ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਪੱਟੀ ਮੋੜ ਤੋਂ ਦੋਸਤੋ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਪਿੰਡ ਦੀ। ਦੁੱਬਲੀ, ਚੀਮਾ, ਬਰਵਾਲਾ, ਵੱਡੇ ਸਭਰਾ ਬਿਲਕੁਲ ਨਾਲ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਆ। ਹਰੀਕੇ ਪੱਤਣ ਤੋਂ ਜਦੋਂ ਦੋਸਤੋ ਭਿੱਖੀਵਿੰਡ ਖਾਲੜਾ ਰੋਡ ਆਉਂਦੇ ਆ ਤਾਂ ਰਸਤੇ ਵਿੱਚ ਸੰਗਵਾਂ ਅੱਡੇ ਤੋਂ ਤੁਸੀਂ ਸੈਦੋਂ ਤੇ ਪਿੰਡ ਜੋੜ ਸਿੰਘ ਵਾਲੇ ਵਿਜ਼ਿਟ ਕਰ ਸਕਦੇ ਹੋ। ਬਾਈ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਆ। ਇੱਕ ਜਿਹੜੀ ਦੋਸਤੋ ਇਹ ਨੀਲੀ ਦੀ ਮੱਝ ਜਿਹੜੀ ਆ ਇਹ ਵਿਕਾਊ ਆ। ਇੱਕ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵਹਿੜ ਵਿਖਾ ਦਾਂਗੇ। ਬਿਲਕੁਲ ਤਾਜ਼ੇ ਸੂਏ ਸਵਾਏ ਪਸ਼ੂ ਆ। ਪਹਿਲੇ ਨੰਬਰ ਤੇ ਜਿਹੜੀ ਇਹ ਦੋਸਤੋ ਮੱਝ ਆ, ਤੀਜਾ ਸੂਆ ਸੂਈ ਆ। ਅੱਜ ਚਾਰ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਥੱਲੇ ਨੌਂ ਲੀਟਰ ਜਿਹੜਾ ਬਿਲਕੁਲ ਬੌਲਾ ਰੈਡੀ ਆ, ਮਗਰ ਜਿਹੜਾ ਬੱਚਾ ਦੋਸਤੋ ਉਹ ਕੱਟਾ ਹੈ। ਵੀਡੀਓ ਦੇ ਵਿੱਚ ਤੁਸੀਂ ਜਿਹੜੀ ਚਵਾਈ ਆ ਉਹ ਦੇਖ ਸਕਦੇ ਹੋ। ਇੱਕ ਨੰਬਰ ਜਿਹੜੀ ਦੋਸਤੋ ਚਵਾਈ ਆ। ਬਾਕੀ ਆਹ ਥਣ ਚੱਡਾ, ਸੋ ਥਣਾਂ ਦੀ ਵਿੱਥ ਵਿਰਲ ਸਾਈਜ਼ ਵੇਖ ਸਕਦੇ ਹੋ, ਪਿੱਠ ਪੁੱਠਾ ਵੇਖ ਸਕਦੇ ਹੋ। ਬਾਕੀ ਫੇਸ ਕੁਆਲਿਟੀ ਜਿਹੜੀ ਆ ਤੁਹਾਡੇ ਸਾਹਮਣੇ ਆ ਜੀ। ਠੀਕ ਆ, ਬੱਚਾ ਥੱਲੇ ਜਿਹੜਾ ਦੋਸਤੋ ਮੇਲ ਕਾਫ ਆ। ਠੀਕ ਆ, ਸੋ ਚਵਾਈ ਆ ਜਿਹੜੀ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ ਤਸੱਲੀ ਦੇ ਨਾਲ, ਤੇ ਜਿਹੜੇ ਵੀਰ ਨੂੰ ਪਸੰਦ ਆਊਗੀ ਆਪਦੀ ਹੱਥੀਂ ਵੀ ਚਵਾਈ ਤੁਸੀਂ ਦੋ ਡੰਗ ਘਰ ਪਹੁੰਚ ਕਰਕੇ ਤਸੱਲੀ ਜ਼ਰੂਰ ਕਰ ਲਿਓ। ਠੀਕ ਆ, ਸੋ ਫਿਲਹਾਲ ਜਿਹੜੀ ਦੋਸਤੋ ਵੀਡੀਓ ਦੇ ਵਿੱਚ ਤੁਸੀਂ ਚਵਾਈ ਦੇਖ ਰਹੇ ਹੋ, ਚਵਾਈ ਆਪ ਵੀ ਆਪਣੇ ਹੱਥੀਂ ਜ਼ਰੂਰ ਕਰਕੇ ਤਸੱਲੀ ਕਰ ਸਕਦੇ ਹੋ। ਠੀਕ ਹੈ ਜੀ, ਤੇ ਬੱਚਾ ਛੱਡ ਦਿੱਤਾ ਤੇ ਚਵਾਈ ਜਿਹੜੀ ਆ ਦੋਸਤੋ ਸਟਾਰਟ ਹੋ ਜੂਗੀ। ਚਵਾਈ ਸਾਰੇ ਵੀਰ ਜ਼ਰੂਰ ਦੇਖ ਲਿਓ। ਇੱਕ ਗਾਂ ਤੁਹਾਨੂੰ ਦਿਖਾਉਣੀ ਆ, ਵਹਿੜ ਦਿਖਾਉਣੀ ਆ ਦੋਸਤੋ, ਉਹ ਵੀ ਬਿਲਕੁਲ ਤਾਜ਼ੀ ਸੂਈ ਆ। ਉਹ ਵੀ ਚਵਾਈ ਜਿਹੜੀ ਆ ਦੋਸਤੋ ਕੀਤੀ ਗਈ ਆ ਵੀਡੀਓ ਦੇ ਵਿੱਚ, ਉਹ ਵੀ ਚਵਾਈ ਤੁਸੀਂ ਜ਼ਰੂਰ ਦੇਖ ਲਿਓ। ਠੀਕ ਹੈ ਜੀ, ਬਾਕੀ ਅਗਲੇ ਥਣਾਂ ਦੀ ਚਵਾਈ ਜਿਹੜੀ ਆ ਆ ਤੁਸੀਂ ਕਰੋ ਚੈੱਕ ਪਾਸ ਜੀ। ਨੌਂ ਕੁ ਲੀਟਰ ਹਜੇ ਬੌਲਾ ਜਿਹੜਾ ਹੈਗਾ ਇਹਦੇ ਕੋਲ ਹਾਜ਼ਰ, ਚਾਰ ਕੁ ਦਿਨਾਂ ਦੀ ਸੂਈ ਦੇ ਥੱਲੇ ਨੌਂ ਕਿਲੋ ਜਿਹੜਾ ਬੌਲਾ। ਠੀਕ ਹੈ ਜੀ, ਬਾਕੀ ਬਾਈ ਹਰਵੇਲ ਕਹਿੰਦਾ ਵੀ ਘੱਟੋ ਘੱਟ ਗਿਆਰਾਂ ਬਾਰਾਂ ਲੀਟਰ ਦੁੱਧ ਜਿਹੜਾ ਪਾਊਗੀ, ਤੇ ਬਿਲਕੁਲ ਪਤਲੇ ਪਿੰਡੇ ਦੀ ਆ, ਪਤਲੇ ਚੰਮ ਦੀ ਆ ਤੇ ਦੁੱਧ ਵਾਲੀ ਆ, ਘੱਟੋ ਘੱਟ ਦਸ ਤੋਂ ਪਲੱਸ ਦੁੱਧ ਦੇ ਹੀ ਦਊਗੀ। ਜਿੱਡੇ ਕਿ ਦੋਸਤੋ ਕੱਦ ਕਾਠ ਦੀ ਆ, ਜਿੱਡੇ ਕੁ ਬਿਲਕੁਲ ਰਵੇ ਦੇ ਵਿੱਚ ਆਉਂਦੀ ਆ। ਠੀਕ ਆ, ਸੋ ਚਵਾਈ ਤੁਸੀਂ ਪੂਰੀ ਦੇਖ ਲਓ ਜੀ।
ਸੋ ਬਾਕੀ ਗੱਲ ਜਿਹੜੀ ਆ ਦੋਸਤੋ ਰੇਟ ਦੀ ਆ, ਰੇਟ ਸਾਢੇ ਅਠਾਹਠ ਹਜ਼ਾਰ ਬਾਈ ਹਰਵੇਲ ਡਿਮਾਂਡ ਕਰਦਾ। ਸਾਢੇ ਅਠਾਹਠ ਹਜ਼ਾਰ ਦੇ ਵਿੱਚੋਂ ਜਿਹੜਾ ਮਾਣ ਤਾਣ ਉਹ ਮੌਕੇ ਤੇ ਜ਼ਰੂਰ ਕੀਤਾ ਜਾਊਗਾ। ਸੋ ਇਹ ਜਿਹੜੀ ਦੋਸਤੋ ਮੱਝ ਸੀ, ਇਸ ਤੋਂ ਬਾਅਦ ਇੱਕ ਤੁਹਾਨੂੰ ਗਾਂ ਦਿਖਾਉਣੇ ਆ। ਇਸ ਤੋਂ ਬਾਅਦ ਦੋਸਤੋ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਇਹ ਵੈੜ ਦਿਖਾਉਣੀ ਆ। ਦੂਜਾ ਸੂਆ ਸੂਈ ਆ, ਦਿਨ ਚਾਰ ਕੁ ਹੋ ਗਏ ਸੂਈ ਨੂੰ, ਥੱਲੇ ਫੀਮੇਲ ਕਾਫ ਆ, ਵੱਛੀ ਆ। ਤੇ ਹੁਣ ਮੌਕੇ ਤੇ ਜਿਹੜਾ ਬਿਲਕੁਲ ਬੌਲਾ ਤੁਸੀਂ ਅਕਾਊਂਟ ਕਰ ਸਕਦੇ ਹੋ ਦੋਸਤੋ, ਬਾਰਾਂ ਕਿਲੋ ਬੌਲਾ ਇਹਦੇ ਕੋਲ ਜਿਹੜਾ ਹਾਜ਼ਰ ਆ। ਬਾਈ ਹਰਵੇਲ ਕਹਿੰਦਾ ਵੀ ਚੌਦਾਂ ਪੰਦਰਾਂ ਕਿਲੋ ਜਿਹੜਾ ਦੋਸਤੋ ਦੁੱਧ ਨਾਰਮਲ ਪਾ ਦੇਊਗੀ, ਠੀਕ ਹੈ, ਨਾਰਮਲ ਸੇਵਾ ਤੇ। ਬਾਕੀ ਹਵਾਨੇ ਦੀ ਕੁਆਲਿਟੀ ਕਾਫੀ ਚੰਗੀ ਆ, ਥਣ ਥੁਣ ਸਾਈਜ਼ ਚੰਗਾ। ਸੋ ਬਾਕੀ ਵਹਿੜ ਜਿਹੜੀ ਆ ਤੁਹਾਡੇ ਸਾਹਮਣੇ ਆ। ਸੋ ਤਸੱਲੀ ਦੇ ਨਾਲ ਆਪਣੀ ਨਰਕ ਪਰਖ ਕਰਕੇ, ਬਿਲਕੁਲ ਚੁਵਾਈ ਕਰਕੇ, ਤਸੱਲੀ ਕਰਕੇ ਜਿਹੜਾ ਦੋਸਤੋ ਪਸ਼ੂ ਤੁਸੀਂ ਕੀ ਖਰੀਦ ਸਕਦੇ ਹੋ। ਸੋ ਇਸੇ ਵੀਡੀਓ ਦੇ ਵਿੱਚ ਜਿਹੜੀ ਆ ਚੁਵਾਈ ਆ ਉਹ ਤੁਹਾਨੂੰ ਇੱਕ ਟਾਈਮ ਦੀ ਜ਼ਰੂਰ ਦਿਖਾਈ ਗਈ ਆ ਦੋਸਤੋ, ਪਰ ਦੋ ਟਾਈਮ ਕੋਈ ਤਿੰਨ ਟਾਈਮ ਵੀਰ ਤਸੱਲੀ ਦੇ ਨਾਲ ਚੁਵਾਈ ਆ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ, ਠੀਕ ਹੈ ਜੀ। ਵੈੜ ਚੰਗੀ ਹੈ, ਹਵਾਨੇ ਵਾਲੇ ਪਾਸਿਓਂ ਵੇਖੀਏ ਤੇ ਬਿਲਕੁਲ ਤਾਜ਼ੀ ਆ ਤੇ ਥਣ ਚੱਡੇ ਦੀ ਕਾਫੀ ਸਾਫ਼। ਸੋ ਚੁਵਾਈ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਸੋ ਠੰਡੀ ਧੀਰੀ ਆ। ਬਾਕੀ ਚੁਵਾਈ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਪੂਰੀ ਚਵਾਈ ਵੇਖਣ ਤੋਂ ਬਾਅਦ ਓਨਰ ਦੇ ਨਾਲ ਤੁਸੀਂ ਜਿਹੜਾ ਦੋਸਤੋ ਕੰਟੈਕਟ ਕਾਲ ਕਰ ਸਕਦੇ ਹੋ। ਮੁੱਲ ਦੀ ਗੱਲ ਕਰੀਏ ਤਾਂ ਦੋਸਤੋ ਮੁੱਲ ਛੱਤੀ ਹਜ਼ਾਰ ਬਾਈ ਹਰਵੇਲ ਕਹਿੰਦਾ ਡਿਮਾਂਡ ਆ। ਛੱਤੀ ਹਜ਼ਾਰ ਦੇ ਵਿੱਚੋਂ ਕੋਈ ਮੌਕੇ ਤੇ ਮਾਨਤਾਨ ਜਿਹੜਾ ਉਹ ਜ਼ਰੂਰ ਕੀਤਾ ਜਾਏਗਾ। ਸੋ ਡਿਮਾਂਡ ਜਿਹੜੀ ਦੋਸਤੋ ਮੁੱਲ ਆ ਉਹ ਛੱਤੀ ਹਜ਼ਾਰ ਆ।